ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਰਸਤਾ ਵਾ ਜਾਂ ਸੜਕ ਆ, ਇਹ ਸੈਕਟਰ ਅਠਤਾਲੀ ਤੋਂ ਲੱਗ ਕੇ ਅੱਗੇ ਘੱਟੋ ਘੱਟ ਵੀ ਪੰਜਾਹ ਪਿੰਡਾਂ ਨੂੰ ਜੁੜਦੀ ਆ, ਏਅਰਪੋਰਟ ਨੂੰ ਜਾਂਦੀ ਆ ਔਰ ਇਸ ਤੋਂ ਅੱਗੇ ਬਹੁਤ ਸਾਰੇ ਪਿੰਡਾਂ ਤੱਕ, ਅੱਗੇ ਤਕਰੀਬਨ ਆ ਜਿੱਥੇ ਛੱਤ ਬੀੜ ਆ ਉਸ ਤੱਕ ਸਾਰੇ ਲੋਕ ਇਸ ਰਸਤੇ ਲੰਘਦੇ ਆ। ਔਰ ਮੈਨੂੰ ਲੱਗਦਾ ਲੱਖ ਡੇਢ ਲੱਖ ਬੰਦਾ ਔਰ ਗੱਡੀਆਂ ਹਰ ਰੋਜ਼ ਇਹ ਸੜਕ ਤੋਂ ਲੰਘਦੀਆਂ। ਇਹ ਸੜਕ ਦੇ ਉੱਤੇ ਇਹ ਜਿਹੜੇ ਤੁਸੀਂ ਟੋਏ ਦੇਖ ਰਹੇ ਹੋ, ਇਹ ਇਹਨਾਂ ਦੁਕਾਨਾਂ ਦੇ ਬਣਨ ਨਾਲ ਦੁਕਾਨਾਂ ਉੱਚੀਆਂ ਹੋ ਗਈਆਂ, ਜਗ੍ਹਾ ਨੀਵੀਂ ਹੋ ਗਈ। ਜਦੋਂ ਮੀਂਹ ਪੈਂਦਾ ਵਾ, ਆਲੇ ਦੁਆਲੇ ਬੰਨ ਵੱਜੇ ਹੋਇਆ ਔਰ ਇਹਦੇ ਟੋਇਆਂ 'ਚ ਪਾਣੀ ਭਰ ਜਾਂਦਾ। ਔਰ ਮੀਂਹ ਦੇ ਦੌਰਾਨ ਇੱਥੇ ਲੋਕ ਆਪਣੀਆਂ ਛੋਟੀਆਂ ਗੱਡੀਆਂ ਲੈ ਕੇ ਡੁੱਬਦੇ ਵੇਖੇ ਆ। ਬੁਰੇ ਹਾਲ ਆ ਲੋਕਾਂ ਨੂੰ। ਇਸ ਇਲਾਕੇ ਦਾ ਐਮਐਲਏ ਸਰਦਾਰ ਕੁਲਵੰਤ ਸਿੰਘ, ਇਸ ਇਲਾਕੇ ਦੇ ਡਿਪਟੀ ਕਮਿਸ਼ਨਰ, ਇਸ ਇਲਾਕੇ ਦੇ ਮਿਊਨਿਸਪਲ ਕਮਿਸ਼ਨਰ, ਉਹਨਾਂ ਨੂੰ ਅਸੀਂ ਵਾਰੀ-ਵਾਰੀ ਮਿਲ ਚੁੱਕੇ ਆ, ਮੰਗ ਪੱਤਰ ਦੇ ਚੁੱਕੇ ਆ, ਲੇਕਿਨ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਇੱਕ ਵਾਰ ਡੀਸੀ ਸਾਹਿਬਾ ਵੀ ਇਹਦੀ ਲੰਘੀ ਆ, ਉਹਦਾ ਅਮਲਾ ਫੈਲਾ ਵੀ ਲੰਘਿਆ ਵਾ ਔਰ ਐਮਐਲਏ ਸਾਹਿਬ ਵੀ ਇਹਦੀ ਲੰਘੇ ਆ। ਐਮਐਲਏ ਸਾਹਿਬ ਨੂੰ ਤੇ ਆਪਣੀਆਂ ਬਿਲਡਿੰਗਾਂ ਬਣਾਉਣ ਤੋਂ ਹੀ ਟਾਈਮ ਨਹੀਂ ਹੈਗਾ। ਉਹ ਮਰੇ ਕੋਈ ਜੀਵੇ, ਉਹਨੂੰ ਕੋਈ ਅਰਥ ਹੀ ਨਹੀਂ ਹੈਗਾ। ਮੈਂ ਪਰਸਨਲੀ ਵੀਡੀਓ ਬਣਾ ਬਣਾ ਕੇ ਇੱਥੋਂ ਭੇਜੀਆਂ ਵਾ, ਉੱਤੇ ਕੋਈ ਅਸਰ ਨਹੀਂ ਹੈਗਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਲੋਕ ਮਰਨ ਚਾਹੇ ਡੁੱਬਣ, ਅਸੀਂ ਰੋਜ਼ ਹੀ ਇਹ ਦੇਖਦੇ ਆ ਕਿ ਲੋਕਾਂ ਦਾ ਬੁਰਾ ਹਾਲ ਹੁੰਦਾ। ਔਰ ਫੇਰ ਇਹ ਸਾਹਮਣੇ ਜਿਹੜਾ ਪਿੰਡ ਕੰਡਾਲਾ, ਜਿਹੜਾ ਪਹਿਲਾ ਪਿੰਡ ਆਉਂਦਾ ਜਗਤਪੁਰ ਤੋਂ, ਇੱਥੋਂ ਦੇ ਨੌਜਵਾਨਾਂ ਨੇ ਹਿੰਮਤ ਕਰਕੇ, ਪੈਸੇ ਇਕੱਠੇ ਕਰਕੇ ਲੋਕਾਂ ਤੋਂ, ਆਪਣੀ ਤਾਕਤ ਦੇ ਨਾਲ ਇਹ ਸਾਰਾ ਕੁਝ ਕਿਰਾਏ ਤੇ ਲਿਆ ਕੇ ਇਹ ਟੋਏ ਪੂਰਨ ਦਾ ਕੰਮ ਇਹਨਾਂ ਨੇ ਸ਼ੁਰੂ ਕੀਤਾ। ਐਡਾ ਵੱਡੀ ਸਮਾਜ ਸੇਵਾ ਵਾ, ਜਿਹੜੇ ਹਜ਼ਾਰਾਂ ਲੋਕ ਲੰਘਦੇ ਉਹਨਾਂ ਨੂੰ ਫਾਇਦਾ ਹੋਊਗਾ। ਇਹਨਾਂ ਟੋਇਆਂ ਤੇ ਬਲਡੋਜ਼ਰ ਫੇਰ ਕੇ ਇਹ ਉੱਚੇ ਕੀਤੇ ਜਾਣਗੇ ਤਾਂ ਕਿ ਸੜਕ ਪੱਧਰੀ ਬਣ ਜਾਵੇ ਔਰ ਇਹਨਾਂ ਦੁਕਾਨਾਂ ਨਾਲੋਂ ਉੱਚੀ ਹੋਵੇ, ਪਾਣੀ ਨਾ ਅੱਗੇ ਤੋਂ ਖੜੇ। ਮੈਂ ਆਪਣੇ ਇਸ ਪਿੰਡ ਕੰਡਾਲੇ ਤੋਂ ਇਹਨਾਂ ਨੌਜਵਾਨਾਂ ਦੀ ਪ੍ਰਸ਼ੰਸਾ ਕਰਦਾ। ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਵਾ। ਜਿਹੜੇ ਕੰਮ ਤੋਂ ਸਰਕਾਰਾਂ ਭੱਜਦੀਆਂ, ਉਹ ਇਹਨਾਂ ਨੌਜਵਾਨਾਂ ਨੇ ਕਰਕੇ ਦਿਖਾਇਆ ਵਾ। ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।